ਵਿਧਾਨ ਸਭਾ ਹਲਕਾ ਫਲੋਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਇਹ ਖਬਰ ਤੁਹਾਡੇ ਲਈ ਦੇਖਣੀ ਬੇਹੱਦ ਜ਼ਰੂਰੀ ਹੈ ਕਿਉਂਕਿ ਨਿੱਕਰ ਗੈਂਗਰੋ ਜਿਹੜਾ ਆ ਇਸ ਵਕਤ ਹਲਕੇ ਦੇ ਵਿੱਚ ਸਰਗਰਮ ਹੈ ਤੇ ਲਗਾਤਾਰ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਇੱਕ ਹਫ਼ਤੇ ਦੇ ਵਿੱਚ ਲਗਾਤਾਰ ਤੀਜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿੱਥੇ ਇੱਕ ਪਰਿਵਾਰ ਜੋ ਕਸ਼ਮੀਰ ਵਿੱਚ ਦੱਸਿਆ ਜਾ ਰਿਹਾ ਹੁਮਨਗਰੇ ਗਏ ਹੋਏ ਸੀਗੇ ਤੇ ਪਿੱਛੋ ਜਿਹੜਾ ਹੈ ਪੰਜ ਮੈਂਬਰ ਜਿਹੜਾ ਇਹ ਘਰ ਦੇ ਵਿੱਚ ਦਾਖਲ ਹੋਇਆ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਵਾਰਦਾਤ ਵੀ ਸਾਹਮਣੇ ਆਈ ਹੈਗੀ ਕਿਸ ਤਰੀਕੇ ਨਾਲ ਬੇਖੌਫ ਹੋ ਕੇ ਇਹਨਾਂ ਚੋਰਾ ਵੱਲੋਂ ਲੁਟੇਰਿਆਂ ਵੱਲੋਂ ਜਿਹੜਾ ਆ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਪਰਿਵਾਰ ਦੇ ਦੱਸਣ ਮੁਤਾਬਕ ਕਿ ਕਰੀਬ 27 ਟੋਲੇ ਸੋਨੇ ਦੇ ਗਹਿਣੇ 3 ਲੱਖ ਰੁਪਏ ਨਕਦੀ ਤੇ 3 ਲੱਖ ਰੁਪਏ ਦੇ ਕੀਰਤ ਦੀਆਂ ਘੜੀਆਂ ਜਿਹੜੀਆਂ ਚੋਰ ਜਿਹੜੇ ਐ ਇਹ ਪੰਜ ਮੈਂਬਰ ਦੇ ਗਰੋਹ ਸੀਗਾ ਉਹ ਚੋਰੀ ਕਰਕੇ ਫਰਾਰ ਹੋ ਗਿਆ ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਇੱਕ ਜਿਹੜਾ ਕਰਾਏਦਾਰ ਹੈਗਾ ਆ ਪੀਜੀ ਦੇ ਵਿੱਚ ਜਿਹੜਾ ਨੌਜਵਾਨ ਰਹਿੰਦਾ ਹੈ ਉਹ ਜ਼ਰੂਰ ਕਰ ਦੇ ਵਿੱਚ ਉੱਪਰ ਸੁੱਤਾ ਹਾਇ ਸੀ ਜਿਸ ਨੇ ਕਮਰੇ ਨੂੰ ਲੋਕ ਕਰਕੇ ਬਾਹਰੋਂ ਕੁੰਡਾ ਲਗਾ ਕੇ ਜਿਹੜਾ ਹੈ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇਸ ਤੋਂ ਪਹਿਲਾਂ ਵੀ ਦੋ ਹੋਰ ਜਿਹੜੇ ਐ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ ਇਸੇ ਤਰੀਕੇ ਨਾਲ ਕੁਝ ਦਿਨ ਪਹਿਲਾਂ ਜਿਹੜੀ ਹੈ ਇੱਕ ਸੀਸੀਟੀਵੀ ਵੀਡੀਓ ਫਗਵਾੜਾ ਤੋਂ ਵੀ ਇਹ ਵਾਇਰਲ ਹੋਇਸੀ ਜਿਹਦੇ ਵਿੱਚ ਦੇਖਿਆ ਜਾ ਸਕਦਾ ਕਿ ਇਸੇ ਤਰੀਕੇ ਨਾਲ ਜਿਹੜੇ ਆ ਇਹ ਜਿਹੜੇ ਚੋਰ ਗਰੋ ਆ ਲੁਟੇਰਾ ਗਰੋ ਆ ਨਿੱਕਰ ਗਰੋ ਆ ਜਿਹੜਾ ਇਹ ਫਿਰ ਰਿਹਾ ਆ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਕਦੋਂ ਤੱਕ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੁੰਦਾ ਪਰ ਇੱਕ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ ਪਰਿਵਾਰ ਵੀ ਅਪੀਲ ਕਰ ਰਿਹਾ ਕਿ ਜਲਦ ਜਲਦ ਇਹਨਾਂ ਨੂੰ ਜਿਹੜਾ ਵਾਰਦਾਤ ਨੂੰ ਅਨਜਾਨਦੇ ਕਿ ਗਿਆ ਇਹਨਾਂ ਨੂੰ ਫੜਿਆ ਜਾਵੇ ਤੇ ਅਸਲ ਸੱਚ ਕੀ ਹੈ ਇਹਦੇ ਪਿੱਛੇ ਉਹਦਾ ਪਤਾ ਲਗਾਇਆ ਜਾਵੇ ਲਓ ਦੇਖੋ ਤੁਸੀਂ ਇਸ ਖਾਸ ਰਿਪੋਰਟ ਨੂੰ सर मेरा नाम मनीष कुमार है मैं बेसिकली यहाँ पे रहता हूँ ऑलमोस्ट सात साल हो गए मेरे को यहाँ रहते हुए एज ए रेंटल सोलह तरीक की रात को जब मैं सोया था तो सब ठीक था सब नॉर्मल था मैंने सब लॉक वगैरह लगा के अपनी कैमरा वगैरह सब ऑन होते जैसे यूजली पर रात को जब मैं सवेरे जब उठा सतारह तरीक की सवेरे तो मेरा दरवाज़ा नहीं खुल रहा था तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है तो घर पे तो कोई था नहीं तो मेरा लॉक कैसे लग गया फिर बाहर से तो फिर मैंने बाहर आसपास लोगों को जो मेरे नोन में है यहाँ पे ए डी जी और यहाँ साथ में मेरे नोन है तो मैंने उनको कॉल किया सुबह सुबह तो फिर वो एक लड़के ने मेरा फ़ोन उठाया तो वो फ़ोन जैसे उसने उठाया तो फिर वो भागे हुए आया तो उसने देखा ऊपर आके मैंने उसको बोला कि मैं क्या गेट वग़ैरह देख सब कुछ देख क्योंकि मैं तो लॉक हूँ तो मेरे को पता नहीं है तो वो फिर आया तो उसने देखा कि गेट वगैरह भैया गेट तो खुला पड़ा है सारा कुछ फिर वो ऊपर आया और उसने मतलब मेरे को पूछा कि आप कौन से कमरे में हो तो ऊपर वाले कमरे में जहाँ सोता था उसको पता था कि मैं कहाँ सोता हूँ तो फिर वो आया उसने वो दरवाज़ा धक्के मार के उसने तोड़ा तो जब तोड़ा तो फिर हम बाहर आए फिर हमने सब देखा मेरे साथ वो भी था हम तो हमने सारे रूम्स देखे रूम्स में घूमे तो हमें सब पता लगा कि यहाँ पे चोरी हो गई है

कि कहाँ से आए हैं पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आसपास घूमने लगे कि कहाँ से आए होंगे तो यहाँ पीछे एक खिड़की है वो खिड़की उन्होंने तोड़ के वो अंदर घुसे तो पुलिस वाले गए थे तो आपको किसी पे कौन सा ऐसा कभी ऐसा इंसिडेंस ना देखा और ना ही हमने घर में परिवार कहीं बाहर गया हुआ है आप अकेले हो किसी को मालूम हो ये तो सर देखो आसपास के लोगों को कॉलोनी को तो ऑलमोस्ट सभी को पता था कि नीतू दीदी नहीं है यहाँ पे क्या मांग कर जी जो भी है कार्रवाई होनी चाहिए पुलिस जो है वो इन्वेस्टिगेशन कर भी रही है और बहुत ज्यादा हेल्प कर रही है पुलिस तो आगे भी पुलिस ऐसे हेल्प करती रहे तो जानकारी में बहुत जल्दी हाँ जी मेरा नाम नीतू थापर है जी मैं गोपाल इनक्लेव जी टी रोड नियर पैप्सी फैक्ट्री दसनीक हाँ ਤੇ ਮੈਂ ਇੱਥੇ 14 ਸਾਲ ਤੋਂ ਰਹਿ ਰਹੀ ਆ ਸਰ ਤੇ 14 ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ 16 ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ ਚੋਰੀ ਚੋਰੀ ਹੋਈ ਹੈ ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ ਜਿਸ ਵਿੱਚ ਚੋਰੀ કોਣ ਸੀ ਤੇ ਘਰ ਚ ਘਰ ਵਿੱਚ ਜੀ ਕੋਈ ਨਹੀਂ ਸੀ ਮੇਰੇ ਗੈਸਟ ਆਏ ਹੋਏ ਐਨ ਆਰ ਆਈ ਮੇਰੀ ਨਾਨਾ ਆਈ ਹੋਈ ਹੈ ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ ਮਤਲਬ 5 ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਆ ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੋਕ ਕੀਤਾ ਹੋਇਆ ਆ ਕਿੰਨੇ 골ਡ ਤੋਲਾ ਸੀਗਾ 골ਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ ਸੋਨਾ ਤਕਰੀਬਨ ਜੀ ਨਨਾਨ ਹੁਣਾ ਮੇਰੇ ਨਨਾਨ ਸੀ ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉਥੋਂ ਨਾਲ ਲਿਆਏ ਸੀ ਸੋਨਾ ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ 30 ਲੱਖ ਪਲੱਸ 16 ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਹੈ ਤੇ ਉਸ ਤੋਂ ਬਿਨਾ ਮੇਰੀ ਬੇਟੀ ਬਾਹਰ ਜਾ ਕੇ ਆਈ ਆ ਮੇਰੇ ਕੋਲ ਡਾਲਰ ਸੀ ਮੇਰੀ ਨਨਾਨ ਹੁਣਾ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ ਐਸਟੀਮੇਟ ਜੀ 2000 ਡਾਲਰ ਹਾਂਜੀ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ ਇੰਡੀਅਨ ਰੁਪੀਸ 1.5 ਲੱਖ ਦੇ ਕਰੀਬ ਸੀਗਾ ਕਿਉਂਕਿ ਮੇਰੀ ਨਾਨਾਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ ਆਪਣਾ ਡਾਲਰ ਸੀ ਉਹ ਥੋੜਾ ਕੈਸ਼ ਕਰਵਾਇਆ ਹੋਇਆ ਸੀਗਾ ਹਾਂਜੀ ਉਹਦੇ ਕਰੀਬ 1.5 ਤੋਂ 2 ਲੱਖ ਰੁਪਿਆ ਕੈਸ਼ ਸਾਡਾ ਇੰਡੀਅਨ ਸੀ ਬਾਕੀ ਬਾਹਰ ਵਾਲਾ ਸੀਗਾ ਡਾਲਰ ਕੈਮਰਾ ਸੀਸੀਟੀਵੀ ਕੈਮਰਾ ਵਿੱਚ ਨਜ਼ਰ ਆ ਰਿਹਾ ਕੁਝ 5-6 ਵਿਅਕਤੀ ਜਿਹੜੇ ਜਿਨ੍ਹਾਂ ਨੇ ਨਿਕਰਾਂ ਪਾਈਆਂ ਔਰ ਟੀ-ਸ਼ਰਟਾਂ ਪਾਈਆਂ ਹੋਈਆਂ ਉਹ ਪਿੰਡ ਦੇ ਮਹੱਲੇ ਆਪਣੇ ਆ ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ ਕੀ ਇਹ ਹੁੰਦਾ ਤੁਸੀਂ ਹਾਂਜੀ ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ 2 ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ ਅ ਖਿੜਕੀ ਬਿਲਕੁਲ ਮੇਰੀ ਤੋੜ ਕੇ ਕੱਢ ਕੇ ਖਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ ਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਘੁੰਮਦੇ ਰਹੇ ਨੇ ਫਿਰ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ ਪੂਰੇ 2 ਘੰਟੇ ਬੇਖੌਫ ਹੋ ਕੇ ਉਹ ਬੰਦੇ ਘੁੰਮੇ ਨੇ ਪੰਜ ਪ੍ਰਸ਼ਾਸਨ ਨੂੰ ਤਲਾਹ ਦਿੱਤੀ ਗਈ ਪ੍ਰਸ਼ਾਸਨ ਨੂੰ ਹਾਂਜੀ ਅਸੀਂ ਉਸੇ ਮਾਰਨਿੰਗ ਹੀ ਤਲਾਹ ਦੇ ਦਿੱਤੀ ਸੀ 16 ਤਰੀਕ ਨੂੰ ਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ ਉਹ ਸਾਡੇ ਨਾਲ ਆ ਕੰਮ ਕਰ ਰਹੇ ਨੇ ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜਰੀਏ ਵੀ ਥੋੜਾ ਇਹ ਹੈ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਮੈਨੂੰ ਜਾਂਦਾ ਇਹ 30 ਪਲੱਸ ਦਾ ਨੁਕਸਾਨ ਹੋ ਗਿਆ ਜੀ 30 ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਮੇਰੇ ਜਿਹੜੇ ਨਨਾਨਾ ਮੇਰੀ ਬੇਟੀ ਆ ਇਨਾਂ ਦੀਆਂ ਵਾਚ ਬਹੁਤ ਬ੍ਰਾਂਡਡ ਸੀਗੀਆਂ ਜਿੰਨਾ ਵਿੱਚੋਂ ਵਾਚ 60000 70000 ਵਾਲੀਆਂ ਤਾਂ ਵਾਚ ਹੀ ਸੀਗੀਆਂ ਜਿਹਦੇ ਵਿੱਚੋਂ ਕਿ 8 ਵਾਚ ਮੇਰੀ ਬੇਟੀ ਦੀਆਂ ਸੀਗੀਆਂ ਤੇ 8 ਦੇ ਕਰੀਬ ਹੀ ਵਾਚ ਮੇਰੀ ਨਨਾਨ ਦੀ ਫੈਮਿਲੀ ਬਾਹਰੋਂ ਜਿਹੜੀ ਆਈ ਹੋਈ ਹੈ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ ਬ੍ਰਾਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ ਜਿਹੜੀ ਸੀਸੀਟੀਵੀ ਪੋਟੇਜਾ ਜਿਹੜੀ ਉਹ ਘੰਮਰੇ ਵਿੱਚ ਵਿਅਕਤੀ ਪੁਲਿਸ ਵਾਲੇ ਲੈ ਗਏ ਟਰੇਸ ਕਰਕੇ ਉਹ ਚੈਕਿੰਗ ਪੁਲਿਸ ਹਾਂਜੀ ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਹੈ ਹਾਂਜੀ ਪੁਲਿਸ ਵੀਡੀਓ ਬਣਾ ਕੇ ਲੈ ਗਈ ਕੋਈ ਤੁਹਾਨੂੰ ਸ਼ੱਕ ਕਿ ਇਹਦੇ ਉੱਤੇ ਕੌਣ ਹੈ ਵਿਅਕਤੀ ਕੋਈ ਪਤਾ ਕੋ ਤੁਹਾਨੂੰ ਕਿ ਜਿਹੜਾ ਜਿੱਥੇ ਸ਼ੱਕ ਹੋ ਸਕਦਾ ਫਿਲਹਾਲ ਤਾਂ ਸਾਨੂੰ ਹਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ ਕਿਉਂਕਿ ਇਹ ਕਦੀ ਕਿਤੇ ਚੋਰੀ ਕਰ ਰਿਹਾ ਕਦੀ ਕਿਤੇ ਚੋਰੀ ਕਰ ਰਿਹਾ ਹੈ ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ ਉਹਨਾਂ ਨੂੰ ਸ਼ਾਇਦ ਕੁਝ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ ਮੇਰਾ ਨਾਮ ਹੈਗਾ ਜੀ ਪੁਸ਼ਪ ਕੁਮਾਰ ਮੈਸਜ ਫਲੋਰ ਜੀ ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸਵਾਤੀ ਰਾਤ ਨੂੰ ਅਨਪਛਾਤੇ ਵਿਅਕਤੀਆਂ ਵੱਲੋਂ ਘਰ 'ਚੋਂ ਵਾਲੀ ਚੋਰੀ ਕੀਤੀ ਗਈ ਜਿਸ ਸੰਬੰਧ ਜਿਹੜੀ ਐਫ ਆਈ ਆਰ 224 ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਦੇ ਬਿਨਾਂ ਪਛਾਤਾ ਦਰਜ ਹੋਇਆ ਤਫਸੀਲ ਸਾਡੀ ਜਲਦੀ ਪਈ ਆ ਤੇ ਸੀਟੀ ਨੂੰ ਹਲਕੀ ਤੇ ਗਾਵਾ ਪ੍ਰਵਾਹ ਨੇ ਦੱਸਿਆ ਕਿੰਨੇ ਤੋਂ ਲੱਖ ਦੀ ਹੋ ਗਈ ਕੌਨੀ ਅੰਦਾਜ਼ਾ ਸਾਨੂੰ ਇਹਨਾਂ ਦੇਸਾ ਵੀ ਗੈਣਾ ਚੋਰੀ ਬਾਅਦ ਸਾਨੂੰ ਰਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ ਜਿਹੜੇ ਸੀਸੀਟੀਵੀ ਕੈਮਰੇ ਦੀ ਫੋਟੋ ਜਿਆ ਕਿੰਨੇ 5 6 ਜਣੇ ਜਿਹੜੇ ਇਕਰਾ ਪਾਈਆਂ ਘੁੰਮ ਰਹੇ ਆ ਉੱਥੇ ਵੀ ਉਹ ਸੀਸੀਟੀਵੀ ਕੈਮਰੇ ਤੇ ਦਿਖਾਈ ਸੀਸੀਟੀਵੀ ਉਹਨਾਂ ਦੇ ਘਰ ਲੱਗਾ ਹੋਇਆ ਫੁਲੀ ਚੈੱਕ ਕੀਤੇ ਆ ਉਹਦੇ ਵਿੱਚ ਕਰੀਬ 5 ਜਿਹੜੇ ਹੈਗੇ ਨੇ ਮੁੱਲ ਨੇ ਜਿਨ੍ਹਾਂ ਦੀ ਉਮਰਪੁਰ ਕੀ ਪੈਂਤੀ 30 40 ਵਿੱਚ ਹੈਗੀ ਹੈ ਤੇ ਗੁਨਾਹ ਚਹੀ ਮਹੋਰੀ ਆਪਣੇ ਲਾਇਆ ਅੱਛਾ ਕੀ ਲੱਗਦਾ ਲੱਗੇ ਲੱਗਪੋ ਲੱਗੇ ਕੋਸ਼ਿਸ਼ ਜਾਰੀ ਹੈ ਜਿੰਨੀ ਜਲਦੀ ਸਭ ਨੂੰ ਤਿਸਕਰ ਕੁਝ